ਜੈ ਮਾਈ, ਜੈ ਮਹਾਕਾਲ। ਮੈਂ ਤੁਹਾਡਾ ਆਪਣਾ ਮਹਾਮੰਡਲੇਸ਼ਵਰ ਬ੍ਰਹਮਾਨੰਦ ਗਿਰੀ, ਪ੍ਰਮੁੱਖ ਸ਼੍ਰੀ ਹਿੰਦੂ ਤੱਕ ਭਾਰਤ। ਅੱਜ ਮੈਨੂੰ ਮਜਬੂਰੀ 'ਚ ਲਾਈਵ ਆਉਣਾ ਪਿਆ, ਕਿਉਂਕਿ ਮੈਂ ਕਈ ਤਰ੍ਹਾਂ ਦੇ ਸੱਜਣਾ ਮਿੱਤਰਾਂ ਨੂੰ ਦੇਖ ਰਿਹਾ ਵੀ ਆਪਣੀਆਂ ਸਿਆਸੀ ਰੋਟੀਆਂ ਸੇਕ ਰਹੇ ਆ। ਜਿਹੜਾ ਮੇਰੇ ਤੇ ਹਮਲਾ ਹੋਇਆ, ਉਸ ਸਬੰਧ ਦੇ ਵਿੱਚ ਉਸ ਦਿਸ਼ਾ ਨੂੰ ਕਿਸੇ ਹੋਰ ਪਾਸੇ ਲੈ ਕੇ ਜਾਣਾ ਚਾਹੁੰਦੇ ਆ, ਉਹ ਹਮਲੇ ਵਾਲੀ ਗੱਲਬਾਤ ਨੂੰ। ਜਦੋਂ ਕਿ ਪੁਲਿਸ ਨੂੰ ਇਹ ਚਾਹੀਦਾ, ਪ੍ਰਸ਼ਾਸਨ ਜਿਹੜਾ ਕੰਮ ਕਰ ਰਿਹਾ ਵਾਕਈ ਬਹੁਤ ਕਾਬਲੇ ਤਾਰੀਫ ਕਰ ਰਿਹਾ। ਪ੍ਰਸ਼ਾਸਨ ਨੂੰ ਇਹ ਸੋਚਣਾ ਚਾਹੀਦਾ, ਦੇਖਣਾ ਚਾਹੀਦਾ ਵੀ ਇਹ ਬੰਦੇ ਆਏ ਕਿੱਥੋਂ, ਸਲਾਹ ਕਿੱਥੇ ਹੋਈ, ਕਿਹਦੇ ਘਰ ਹੋਈ, ਕਿਵੇਂ ਹੋਈ ਤੇ ਹਥਿਆਰ ਕਿੱਥੇ ਰੱਖੇ, ਬਾਕੀ ਜਾਂਦਿਆਂ ਹੋਇਆਂ ਹਥਿਆਰ ਕਿੱਥੇ ਰੱਖ ਕੇ ਗਏ। ਉਹ ਸਾਰੀਆਂ ਗੱਲਾਂ ਵਾਲੇ ਪਾਸੇ ਧਿਆਨ ਦੇਣਾ ਚਾਹੀਦਾ। ਦੂਜਾ ਮੈਂ ਜ਼ਰੂਰੀ ਗੱਲ ਜਿਹੜੀ ਕਰਨੀ ਹੈ, ਜਿਹਦੇ ਕਰਕੇ ਮੈਂ ਸਾਂਝ ਪਾਈ ਹੈ ਤੁਹਾਡੇ ਨਾਲ ਲਾਈਵ ਦੀ, ਜਿੰਨੇ ਮੈਨੂੰ ਤੁਸੀਂ ਨਿੱਜੀ ਤੌਰ ਤੇ ਦੋਸਤ ਜਾਣਦੇ ਹੋ ਪਟਿਆਲੇ 'ਚ, ਜਿਹੜੇ ਮੇਰੇ ਨਾਲ ਕਾਲੀ ਮਾਤਾ ਮੰਦਿਰ 'ਚ ਆ ਕੇ ਵਿਚਰਦੇ ਹੋ, ਜਿਹੜੇ ਮੇਰੇ ਕੋਲ ਕਦੀ ਆਏ ਹੋ ਦਫ਼ਤਰ 'ਚ, ਉਹ ਸਾਥੀ ਨੂੰ ਸ਼ੇਅਰ ਵੀ ਕਰਿਓ ਤੇ ਕਮੈਂਟ ਵੀ ਜ਼ਰੂਰ ਕਰਿਓ। ਤੁਹਾਨੂੰ ਇੱਕ ਗੱਲ ਪਤਾ ਹੈ ਵੀ ਮੈਂ ਕਾਲੀ ਮਾਤਾ ਮੰਦਿਰ ਦੇ ਵਿੱਚ ਬੈਠ ਕੇ ਕਦੀ ਲੰਗਰ ਦੇ ਵਿੱਚੋਂ ਚਾਹ ਤੱਕ ਨਹੀਂ ਪੀਤੀ। ਜਿਹੜਾ ਸੱਜਣ ਮਿੱਤਰ ਸੰਤ ਕੋਈ ਮਹਾਤਮਾ ਮੇਰੇ ਕੋਲ ਆਉਂਦਾ ਹੈ, ਮੈਂ ਕਦੀ ਲੰਗਰ ਤੱਕ ਨਹੀਂ ਉੱਥੋਂ ਛਕਾਇਆ। ਮੈਂ ਹਮੇਸ਼ਾ ਮੰਦਿਰ ਦੇ ਸਾਹਮਣੇ ਪਾਲ ਢਾਬਾ ਹੈ, ਉੱਥੋਂ ਲੰਗਰ ਛਕਾਉਂਦਾ। ਜਿਹੜੇ ਸਾਥੀ ਬਾਹਰ ਸੜਕ ਦੇ ਉੱਤੇ ਰੇਹੜੀਆਂ ਲਾ ਕੇ ਖੜ੍ਹੇ ਹੈ, ਉਹਦੇ ਵਿੱਚ ਮੇਰੇ ਬਹੁਤ ਅਜੀਜ਼ ਨੇ, ਜਿਹੜੇ ਪਰਿਵਾਰਕ ਮੈਂਬਰ ਵੀ ਨੇ, ਜਵਾਕ ਨੇ ਵਿਚਾਰੇ। ਰਵੀ ਦਾ ਪਰਿਵਾਰ ਹੈ, ਚੌਰੇ ਵਾਲਾ ਮੁੰਡਾ ਸਾਡਾ ਅਮਨ, ਉਹਦਾ ਪਰਿਵਾਰ ਹੈ, ਹੋਰ ਬੜੇ ਸਾਥੀ ਹੈ ਜਿਹੜੇ ਮੇਰੇ ਆਪਣੇ ਆ। ਤੁਸੀਂ ਨੇਮੋ ਧਰਮੀ ਹੋ ਕੇ ਗੱਲ ਕਹਿ ਸਕਦੇ ਹੋ ਕਿਤੇ ਜ਼ਿੰਦਗੀ 'ਚ ਕਦੀ ਵੀ, ਵੀ ਮੈਂ ਕਦੀ 1 ਰੁਪਈਏ ਦੀ ਵੀ ਮੰਗ ਕੀਤੀ ਹੈ ਜਾਂ ਲਿਆ ਹੋਵੇ? ਅੱਜ ਕੁਝ ਸ਼ਰਾਰਤੀ ਅਨਸਰਾਂ ਦੇ ਕਹਿਣ ਤੇ ਕੁਝ ਮੇਰੀਆਂ ਭੈਣਾਂ ਉੱਥੋਂ ਬਿਆਨ ਦੇ ਰਹੀਆਂ। ਜਿਹੜੀਆਂ ਭੈਣਾਂ ਬਿਆਨ ਦੇ ਰਹੀਆਂ ਨਾ, ਜਦੋਂ ਇਹਨਾਂ ਦੀਆਂ ਰੇਹੜੀਆਂ ਸਰਕਾਰ ਨੇ ਬੰਦ ਕਰਾਤੀਆਂ ਸੀ, ਇਹਨਾਂ ਮਾਤਾਵਾਂ ਦਾ ਤੇ ਇਸ ਭੈਣ ਦੀ ਵੀ ਰੇਹੜੀ ਮੈਂ ਲਵਾਉਣ ਗਿਆ ਸੀ, ਕਿਉਂਕਿ ਮੈਂ ਆਪਣੀਆਂ ਭੈਣਾਂ ਸਮਝਦਾ। ਮੈਂ ਕਦੀ ਵੀ ਕੋਈ ਬੰਦਾ ਬੇਰੁਜ਼ਗਾਰ ਨਹੀਂ ਰਹਿਣ ਦਿੱਤਾ। ਜਿਹੜੀ ਮੇਰੀ ਲੜਾਈ ਹੈ, ਉਹ ਮੰਦਰ ਦੀ ਸੁੰਦਰੀਕਰਨ ਦੀ ਹੈ, ਮੰਦਰ ਦੇ ਵਿਸਥਾਰ ਦੀ ਹੈ। ਉਹਦੇ ਵਿੱਚ ਜਿਹੜੇ ਸਹਿਯੋਗੀ ਸਾਥੀ ਨੇ, ਜਿਹੜੇ ਹਿੰਦੂ ਟੀਮਾਂ ਨੇ ਵੱਡੀਆਂ, ਜਿਹੜੀਆਂ ਵੱਡੇ ਸੰਗਠਨ ਨੇ, ਉਹ ਵੀ ਇਹ ਗੱਲ ਚਾਹੁੰਦੇ ਆ ਵੀ ਮੰਦਰ ਨੂੰ ਕੋਰੀਡੋਰ ਬਣਾਇਆ ਜਾਏ, ਖੋਲ੍ਹਿਆ ਜਾਏ, ਕਿਉਂਕਿ ਭਾਰਤ ਦੇ ਬੜੇ ਵੱਡੇ ਵੱਡੇ ਮੰਦਰ ਜਿਹੜੇ ਆ ਕੋਰੀਡੋਰ ਬਣਾਏ ਗਏ ਆ। ਸਾਡਾ ਤਾਂ ਆਪਣਾ ਪੈਸਾ, ਸਾਡੇ ਆਪਣੇ ਪੈਸੇ ਨਾਲ ਬਣਨੇ ਆ। ਦੱਸੋ ਸਾਡੀ ਇਹੋ ਜਿਹੀ ਕਿਹੜੀ ਮੰਗ ਜਿਹੜੀ ਅਸੀਂ ਗਲਤ ਕਰਤੀ? 200-250 ਰੁਪਏ ਕਿਲੋ ਪੇੜੇ ਕਿਤੇ ਮਿਲਦੇ ਆ, ਜਿੱਥੇ 50 ਰੁਪਏ ਕਿਲੋ ਦੁੱਧ ਹੈ? ਬਾਰ-ਬਾਰ ਚੜ੍ਹਾਈਆਂ ਹੋਈਆਂ ਚੁੰਨੀਆਂ ਦੁਬਾਰਾ ਚੜ੍ਹਨੀਆਂ, ਬਾਰ-ਬਾਰ ਚੜ੍ਹਾਏ ਹੋਏ ਨਾਰੀਅਲ ਦੁਬਾਰਾ ਚੜ੍ਹਨੇ, ਹਰ ਰੋਜ਼ ਜੂਠਾ ਪ੍ਰਸ਼ਾਦ ਮਾਈ ਨੂੰ ਲੱਗਣਾ, ਇਹ ਕੋਈ ਨਿਆਂ ਵਾਲੀ ਗੱਲ ਹੈ ਯਾਰ? ਅੱਜ ਰੌਲਾ ਤਾਂ ਤੁਸੀਂ ਪਾ ਰਹੇ ਹੋ ਮੇਰੇ ਖਿਲਾਫ, ਚਲੋ ਜਿਹੜੇ ਸਾਥੀ ਇਕੱਠੇ ਹੋ ਕੇ ਪਾ ਰਹੇ ਹੋ।
ਜਿਹੜੇ ਵੀ ਸਾਥੀ ਮੇਰੇ ਖਿਲਾਫ ਰੌਲਾ ਪਾ ਰਹੇ ਹੋ, ਕੋਈ ਗੱਲ ਨਹੀਂ, ਮੈਨੂੰ ਕੋਈ ਰੱਜ ਨਹੀਂ ਤੁਹਾਡੇ ਨਾਲ, ਮੈਂ ਬਹੁਤ ਇੱਜ਼ਤ ਕਰਦਾ, ਬਹੁਤ ਰਿਸਪੈਕਟ ਕਰਦਾ ਤੁਹਾਡੀ। ਪਰ ਗੱਲ ਇਹ ਆ ਵੀ ਤੁਸੀਂ ਕੀ ਚਾਹੁੰਦੇ ਹੋ ਵੀ ਮਾਈ ਨੂੰ ਜੂਠਾ ਪ੍ਰਸ਼ਾਦ ਚੜ੍ਹੇ? ਤੁਸੀਂ ਇਸ ਗੱਲ ਦਾ ਸਮਰਥਨ ਕਰਦੇ ਹੋ? ਤੁਸੀਂ ਕੀ ਚਾਹੁੰਦੇ ਹੋ ਵੀ ਇਹ ਜਿਹੜੀ ਚੋਰ ਬਜ਼ਾਰੀ ਇਸੇ ਤਰ੍ਹਾਂ ਹੀ ਚੱਲਦੀ ਰਹੇ, ਰੋਕੀ ਨਾ ਜਾਏ? ਰੇਹੜੀਆਂ ਵਾਲੇ ਵਿਚਾਰਿਆਂ ਦਾ ਢਾਲ ਬਣਾਇਆ ਜਾ ਰਿਹਾ। ਰੇਹੜੀਆਂ ਵਾਲਿਆਂ ਨਾਲ ਸਾਡਾ ਮੇਰਾ ਕੀ ਲੈਣਾ ਦੇਣਾ? ਅੱਜ ਤੱਕ ਜਿੱਦਣ ਮੈਂ ਇਸ ਗੱਦੀ ਤੇ ਬੈਠਾ ਸੀ ਆ ਕੇ ਹਿੰਦੂ ਤਖਤ ਦੀ ਤੇ, ਸਭ ਤੋਂ ਪਹਿਲਾਂ ਮੈਂ ਰੇਹੜੀ ਵਾਲੇ ਭਾਈਚਾਰੇ ਨੂੰ ਇਕੱਠਾ ਕਰਿਆ ਸੀ ਤੇ ਉਹਨਾਂ ਨੂੰ ਇੱਕ ਗੱਲ ਕਹੀ ਸੀ ਵੀ ਪਹਿਲੇ ਮਹਾਰਾਜ ਜੀ ਪਤਾ ਨਹੀਂ ਕਲੈਕਸ਼ਨ ਕਰਾਉਂਦੇ ਸੀ ਕਿ ਨਹੀਂ ਸੀ ਕਰਾਉਂਦੇ, ਮੈਂ ਉਸ ਗੱਲ 'ਚ ਨਹੀਂ ਪੈਣਾ। ਮੈਂ ਜ਼ਿੰਦਗੀ ਦੇ ਵਿੱਚ ਜੇ ਕੋਈ ਮੇਰੇ ਨਾਂ ਤੇ ਤੁਹਾਡੇ ਕੋਲ ਪੈਸੇ ਮੰਗਣ ਆਏ, ਇਹ ਗੱਲ ਨੋਟ ਕਰ ਲਿਓ ਮੇਰੀ, ਮੈਂ ਸਾਰੇ ਰੇਹੜੀ ਵਾਲਿਆਂ ਨੂੰ ਕਿਹਾ ਸੀ, ਤੁਸੀਂ ਪੁੱਛ ਸਕਦੇ ਹੋ ਇਕੱਲੇ ਇਕੱਲੇ ਰੇਹੜੀ ਵਾਲਿਆਂ ਨੂੰ ਨੇਮ ਚੁਕਾ ਕੇ, ਵੀ ਜੇ ਮੇਰੇ ਨਾਂ ਤੇ ਤੁਹਾਡੇ ਕੋਲੋਂ ਕੋਈ 1 ਰੁਪਈਆ ਲੈਣ ਆਏ, ਬਿਲਕੁਲ ਨਹੀਂ ਦੇਣਾ, ਸਗੋਂ ਮੇਰੇ ਕੋਲ ਆ ਜਾਣਾ, ਮੈਨੂੰ ਦੱਸਣਾ ਵੀ ਫਲਾਣਾ ਬੰਦਾ ਰੁਪਈਏ ਲੈਣ ਆਇਆ। ਜਿਹੜੇ ਸਾਥੀ ਅੱਜ ਹਮਾਇਤੀ ਬਣੇ ਹੋਏ ਆ, ਇਹ ਹਫਤਾ ਵੀ ਇਕੱਠਾ ਕਰਦੇ ਆ, ਮੰਥਲੀ ਵੀ ਇਕੱਠੀ ਕਰਦੇ ਆ, ਸ਼ਨੀਵਾਰ ਵੀ ਪੈਸੇ ਇਕੱਠੇ ਕਰਦੇ ਆ, ਮੈਨੂੰ ਸਭ ਪਤਾ ਯਾਰ, ਮੈਂ ਚੱਕਰ 'ਚ ਪੈਣਾ ਨਹੀਂ ਚਾਹੁੰਦਾ। ਮੇਰਾ ਮਕਸਦ ਹੈ ਮੰਦਰ ਦਾ ਸੁੰਦਰੀਕਰਨ, ਪੁਜਾਰੀਆਂ ਦਾ ਸਿਸਟਮ ਸੈੱਟ ਹੋਏ, ਹਰ ਮੰਦਰ 'ਚ ਪੁਜਾਰੀ ਹੋਏ, ਕਾਲੀ ਮਾਤਾ ਮੰਦਰ ਖੁੱਲ੍ਹਿਆ ਰਹੇ ਜਿੰਨੇ ਵਜੇ ਤੋਂ ਜਿੰਨੇ ਵਜੇ ਤੱਕ ਹੈਗਾ, ਹਰ ਮੰਦਰ ਦੇ ਵਿੱਚ ਪੁਜਾਰੀ ਚਾਹੀਦਾ। ਸਾਡੇ ਸਾਰੇ ਮੰਦਰਾਂ ਨੂੰ ਤਾਲੇ ਲੱਗੇ ਹੁੰਦੇ ਆ, ਇੱਕ ਮਾਈ ਦੀ ਮੂਰਤੀ ਦੇ ਕੋਲ ਪੁਜਾਰੀ ਹੁੰਦੇ ਆ ਜਾਂ ਗੌਰੀ ਮਾਤਾ ਮੰਦਰ 'ਚ ਪੁਜਾਰੀ ਹੁੰਦਾ, ਉਸ ਤੋਂ ਬਿਨਾਂ ਸਾਰੇ ਮੰਦਰ ਬੰਦ ਹੁੰਦੇ ਆ। ਇਹ ਉਹ ਗੱਲ ਤਾਂ ਕਰਦੇ ਨਹੀਂ ਸਾਥੀ। ਜਿਹੜਾ ਗੁੰਬਦਾਂ ਦਾ ਹਾਲ ਆ ਉਹ ਤਾਂ ਕਰਦੇ ਨਹੀਂ, ਜਿਹੜਾ ਤਲਾਅ ਦਾ ਹਾਲ ਆ ਉਹਦੀ ਤਾਂ ਕੋਈ ਗੱਲ ਨਹੀਂ ਕਰਦੇ। ਜਿਹੜੀਆਂ ਅਸੀਂ ਕੀਤੀਆਂ, ਪਹਿਲੀ ਵਾਰੀ ਹੋਇਆ ਵੀ ਕਿਤੇ ਹਿੰਦੂ ਸੰਗਠਨਾਂ ਨੇ ਇਕੱਠ ਕਰਕੇ ਡੀਸੀ ਪਟਿਆਲੇ ਨੂੰ ਮੰਦਰ ਦੇ ਵਿੱਚ ਬੁਲਾਇਆ ਹੋਏ ਨਹੀਂ। ਅਕਸਰ ਕੀ ਹੁੰਦਾ ਸੀ, ਹਿੰਦੂ ਸੰਗਠਨ ਦਫ਼ਤਰ ਜਾ ਕੇ ਨਤਮਸਤਕ ਹੋ ਕੇ ਆ ਜਾਂਦੇ ਸੀ, ਐਪਲੀਕੇਸ਼ਨਾਂ ਲਿਖ ਕੇ ਦੇ ਕੇ ਆਉਂਦੇ ਸੀ। ਇਹ ਪਹਿਲੀ ਵਾਰੀ ਹੋਇਆ, ਚਾਹੇ ਉਹ ਪਵਨ ਗੁਪਤਾ ਜੀ ਸੀ, ਚਾਹੇ ਉਹ ਮੈਂ ਸਿੰਗਲਾ ਜੀ ਨੂੰ ਇਨਵਾਈਟ ਕੀਤਾ ਸੀ, ਚਾਹੇ ਉਹ ਰਵਿੰਦਰ ਸਿੰਗਲਾ ਜੀ ਸੀ, ਚਾਹੇ ਹੋਰ ਜਿੰਨੀਆਂ ਵੀ ਜਥੇਬੰਦੀਆਂ ਸੀ, ਬੱਬਰ ਉਰੀ ਸੀ, ਸੋਨੂ ਸਮਾਣੇ ਵਾਲਾ ਸੀ, ਬਹੁਤ ਜਥੇਬੰਦੀਆਂ ਸੀ ਜਿਹੜੀਆਂ ਆਈਆਂ, ਹਨੂੰਮਾਨ ਸੇਵਾ ਦਲ ਸੀ, ਈਸ਼ਵਰ ਜੀ ਉਰੀ ਸੀ, ਬੜੇ ਸਾਥੀ ਸੀ। ਮੇਰੀ ਤਾਂ ਟੀਮ ਹੈਗੀ ਹੈਗੀ ਸੀ, ਚਲੋ ਸਾਰੇ ਜਿੰਨੇ ਹਿੰਦੂ ਤਖਤ ਵਾਲੇ ਆ ਸਾਡੇ ਸਾਰੇ, ਉਹ ਤਾਂ ਹੈਗੇ ਸੀ। ਪਰ ਗੱਲ ਇਹ ਆ ਵੀ ਅਸੀਂ ਤਾਂ ਮੰਦਰ ਦੇ ਸੁੰਦਰੀਕਰਨ ਦੀ ਗੱਲ ਕਰ ਰਹੇ ਹਾਂ, ਉਹਦੇ ਬਾਵਜੂਦ ਇੱਕ ਸ਼ਰਾਰਤੀ ਅਨਸਰ ਮੇਰੇ ਤੇ ਹਮਲਾ ਕਰ ਦਿੰਦੇ ਆ। ਤੇ ਅੱਜ ਜਿਹੜੇ ਉਹਨਾਂ ਦੇ ਬਚਾਅ 'ਚ ਆਏ ਹੋ, ਘੱਟੋ ਘੱਟ ਇਹ ਤਾਂ ਸੋਚੋ ਯਾਰ ਵੀ ਤੁਸੀਂ ਇੱਕ ਕਿਰਦਾਰਤ ਤੌਰ ਤੇ ਇਲਜ਼ਾਮ ਲਾ ਰਹੇ ਹੋ। ਤੁਸੀਂ ਸਹੁੰ ਦੇ ਦਿਓ, ਚਲੋ ਜਿਹੜੇ ਸਾਥੀ ਇਲਜ਼ਾਮ ਲਾ ਰਹੇ ਹੋ, ਮੈਂ ਸਹੁੰ ਦਿੰਦਾ, ਮੇਰੇ ਕੋਲ ਮੇਰੀ ਮਾਂ ਹੈਗੀ ਹੈ ਜਿਹਨੇ ਮੈਨੂੰ ਜਨਮ ਦਿੱਤਾ, ਮੈਂ ਆਪਣੀ ਮਾਂ ਨੂੰ ਲੈ ਕੇ ਮੰਦਰ ਚੜ੍ਹਦਾ। ਤੇ ਜਿਹੜੇ ਸਾਥੀ ਦੂਜੇ ਪਾਸੇ ਇਲਜ਼ਾਮ ਲਵਾ ਰਹੇ ਹੋ, ਤੁਹਾਡੇ ਕੋਲ ਆਪਣੇ ਪਰਿਵਾਰ 'ਚ ਮਾਂ ਪਿਓ ਹੈਗਾ ਤਾਂ ਠੀਕ ਹੈ, ਨਹੀਂ ਤਾਂ ਆਪਣਾ ਕੋਈ ਬੱਚਾ ਲੈ ਕੇ ਉਹ ਪ੍ਰਧਾਨ ਲੋਕ ਜਿਹੜੇ ਮੇਰੇ ਤੇ ਇਲਜ਼ਾਮ ਲਵਾ ਰਹੇ ਆ, ਕਿਉਂਕਿ ਰੇਹੜੀਆਂ ਵਾਲੇ ਤਾਂ ਵਿਚਾਰੇ ਗਰੀਬ ਹੈ, ਉਹ ਤਾਂ ਭਰਾ ਨੇ ਮੇਰੇ, ਬੱਚੇ ਨੇ ਮੇਰੇ, ਉਹ ਰੇਹੜੀਆਂ ਵਾਲੇ, ਉਹ ਤਾਂ ਜਦੋਂ ਮੇਰੇ ਸਾਹਮਣੇ ਆਉਣਗੇ, ਮੇਰੀ ਅੱਖ 'ਚ ਅੱਖ ਪਾਉਣਗੇ, ਉਹ ਗੱਲ ਨਹੀਂ ਕਰਨਗੇ, ਨਾ ਉਹ ਕਰ ਸਕਦੇ। ਠੀਕ ਹੈ, ਮੈਨੂੰ ਬਹੁਤ ਰੇਹੜੀਆਂ ਵਾਲਿਆਂ ਦੇ ਟੈਲੀਫੋਨ ਆ ਰਹੇ ਆ ਵੀ ਸਾਨੂੰ ਐਵੇਂ ਕਹਵਾਇਆ ਜਾ ਰਿਹਾ ਜੀ, ਸਾਡੇ ਤੋਂ ਮਣੀ ਬਾਬਾ ਐਵੇਂ ਕਹਵਾ ਰਿਹਾ ਜੀ, ਸਾਡੇ ਤੋਂ ਫਲਾਣਾ ਐਵੇਂ ਕਹਵਾ ਰਿਹਾ ਜੀ। ਕੋਈ ਗੱਲ ਨਹੀਂ ਯਾਰ, ਉਹ ਉਹਨਾਂ ਤੋਂ ਸਮਾਨ ਲੈਂਦੇ ਆ, ਕਿਉਂਕਿ ਮਣੀ ਕੋਲ ਠੇਕੇ ਆ, ਉਹਦੇ ਕੋਲ ਚੁੰਨੀਆਂ ਦਾ ਸਟੋਰ ਪਿਆ, ਉਹਦੇ ਕੋਲ ਨਾਰੀਅਲ ਪਏ ਆ, ਉਹ ਰੇਹੜੀਆਂ ਵਾਲੇ ਵਿਚਾਰਿਆਂ ਨੂੰ ਉਹ ਉਧਾਰ ਦਿੰਦਾ, ਇਸ ਕਰਕੇ ਉਹਨਾਂ ਨੂੰ ਬਲੈਕਮੇਲ ਕਰ ਰਿਹਾ।
ਉਹਦੀ ਟੀਮ ਬਲੈਕਮੇਲ ਕਰ ਰਹੀ ਹੈ। ਪਰ ਗੱਲ ਜਿਹੜੀ ਲੜਾਈ ਦੀ ਹੈ, ਲੜਾਈ ਤੇ ਆਓ। ਜੇ ਮੈਂ ਕਦੀ ਕੋਈ ਪੰਜ ਪੈਸੇ ਮੰਗੇ ਆ, ਮਾਈ ਕਾਲੀ ਦੇ ਚਰਨਾਂ ਦੇ ਵਿੱਚ ਖੜ੍ਹ ਕੇ ਮੈਂ ਕਸਮ ਦੇਣ ਨੂੰ ਤਿਆਰ ਹਾਂ। ਨਾ ਮੈਂ ਆਪਣੇ ਕਿਰਦਾਰ ਤੇ ਕਦੀ ਦਾਗ ਲਵਾਇਆ, ਨਾ ਮੈਂ ਲਵਾਉਂਦਾ। ਇਹ ਹਮਲਾ ਬੜੀ ਗਿਣੀ ਮਿਥੀ ਸਾਜ਼ਿਸ਼ ਦੇ ਤਹਿਤ ਹੋਇਆ। ਬਹੁਤ ਜਿੱਥੋਂ ਚੱਲ ਕੇ ਆਏ ਹੋ, ਉੱਥੋਂ ਦੀਆਂ ਵੀ ਸਾਰੀਆਂ ਟੋਟਲ ਮੇਰੇ ਕੋਲ ਸਾਰੇ ਸਬੂਤ ਹੈ। ਜਿਹੜੇ ਹਮਲਾ ਕਰਨ ਆਏ, ਉਹਦਾ ਵੀ ਮੇਰੇ ਕੋਲ ਸਾਰੇ ਸਬੂਤ ਹੈ ਵੀ ਕਿਵੇਂ ਕਰਨ ਆਏ, ਕੀ ਕੀ ਲੈ ਕੇ ਆਏ, ਕਿਹੜੇ ਕਿਹੜੇ ਹਥਿਆਰਾਂ ਨਾਲ ਆਏ। ਠੀਕ ਹੈ, ਇੱਕ ਭਰੋਸਾ ਹੁੰਦਾ, ਕਿਸੇ ਪਿਆਰ ਹੁੰਦਾ ਵੀ ਕੋਈ ਗੱਲ ਨਹੀਂ ਯਾਰ, ਇਹ ਮੇਰਾ ਮਾੜਾ ਨਹੀਂ ਕਰ ਸਕਦਾ, ਜਿੰਨਾ ਮਰਜ਼ੀ ਇੱਕ ਦੂਜੇ ਦੇ ਉਲਟ ਹੋਈਏ। ਠੀਕ ਹੈ, ਪਰ ਉਹ ਭਰੋਸਾ ਜਦੋਂ ਬੰਦਾ ਤੋੜਦਾ ਹੈ, ਪਿਆਰ ਦੇ ਵਿੱਚ ਕਿਸੇ ਨੂੰ ਗੁੰਮਰਾਹ ਕਰਕੇ ਮਾਰਦੇ ਹੋ, ਹਮੇਸ਼ਾ ਪਿੱਠ 'ਚ ਛੁਰਾ ਵੱਜਦਾ। ਇਹ ਵੀ ਪਿੱਠ 'ਚ ਛੁਰਾ ਵੱਜਿਆ, ਕਿਉਂਕਿ ਮੈਨੂੰ ਆਸ ਨਹੀਂ ਸੀ ਵੀ ਇਹ ਲੋਕ ਮੇਰੇ ਨਾਲ ਇਹੋ ਜਿਹੀ ਬਦਸਲੂਕੀ ਕਰ ਸਕਦੇ ਆ। ਤੇ ਫਿਰ ਜਦੋਂ ਮੈਂ ਖੜ੍ਹ ਕੇ ਤੁਹਾਨੂੰ ਆਵਾਜ਼ਾਂ ਮਾਰੀਆਂ, ਉਦੋਂ ਤੁਸੀਂ ਲੜੇ ਨਹੀਂ, ਤੁਸੀਂ ਆਪਣਾ ਕੰਮ ਕਰਕੇ ਦੌੜ ਗਏ, ਤੁਸੀਂ ਮਾਰੂ ਹਥਿਆਰਾਂ ਨਾਲ ਲੈਂਸ ਹੋ ਕੇ ਆਏ। ਅਜੇ ਮੈਂ ਉਹ ਗੱਲ ਹੀ ਨਹੀਂ ਕਰ ਰਿਹਾ ਵੀ ਹਥਿਆਰ ਕਿੱਥੋਂ ਆਏ, ਕਿਵੇਂ ਆਏ, ਉਹ ਅਫਸਰਾਂ ਨਾਲ ਬਹਿ ਕੇ ਕਰਨ ਵਾਲਾ ਵਿਸ਼ਾ ਮੈਂ ਕਰਾਂਗਾ। ਪਰ ਮੈਂ ਤੁਹਾਨੂੰ ਆਮ ਜਨਤਾ ਨੂੰ ਇਹ ਗੱਲ ਦੱਸਣੀ ਚਾਹੁੰਦਾ ਵੀ ਨਾ ਮੈਂ ਮੰਦਿਰ 'ਚੋਂ ਕਦੀ ਅੱਜ ਤੱਕ ਚਾਹ ਦਾ ਕੱਪ ਪੀਤਾ, ਜਦ ਤੱਕ ਮੈਂ ਜੀਆਂਗਾ ਨਾ ਮੈਂ ਕਦੀ ਪੀਆਂਗਾ। ਮੈਂ ਹਮੇਸ਼ਾ ਮਾਈ ਨੂੰ ਸਮਰਪਿਤ ਹਾਂ। ਮੈਂ ਮਾਈ ਦੇ ਨਾਂ ਤੇ ਲੈ ਕੇ ਕਦੇ ਵੀ ਕੁਛ ਆਪਣੇ ਆਪ ਨੂੰ ਸਮਰਪਿਤ ਨਹੀਂ ਕਰਵਾਇਆ, ਨਾ ਹੀ ਮਾਈ ਕਰਾਏ। ਮਾਈ ਜਿੰਨਾ ਹੀਲਿਆਂ ਵਸੀਲਿਆਂ ਨਾਲ ਮੈਨੂੰ ਮਾਈ ਨੇ ਸੁਰੱਖਿਅਤ ਕੀਤਾ ਹੈ, ਮਾਈ ਨੇ ਮੈਨੂੰ ਸਮਰੱਥ ਕੀਤਾ ਹੈ ਇਨਕਮ ਸੋਰਸਾਂ ਰਾਹੀਂ, ਮੈਂ ਚਾਹੁੰਦਾ ਵੀ ਮੇਰੇ ਉਹ ਜਿਹੜੇ ਆ ਬਣੇ ਰਹਿਣ ਤੇ ਮਾਈ ਮੇਰੇ ਤੇ ਇਸੇ ਤਰ੍ਹਾਂ ਹੀ ਕਿਰਪਾ ਬਰਸਾਉਂਦੀ ਰਹੇ। ਮੈਨੂੰ ਮਾਂ ਦਾ ਨਾਂ ਵੇਚ ਕੇ ਪੈਸੇ ਨਾ ਕਮਾਣੇ ਪੈਣ, ਨਾ ਮੈਂ ਕਮਾਵਾਂ ਕਦੀ ਉਹ, ਨਾ ਮੇਰੀ ਜ਼ਿੰਦਗੀ 'ਚ ਦਿਨ ਆਏ ਵੀ ਜਿਹੜਾ ਮੈਂ ਮਾਈ ਦੇ ਨਾਂ ਦੇ ਉੱਤੇ ਠੱਗੀਆਂ ਠੋਰੀਆਂ ਕਰਾਂ। ਜਿਹੜੇ ਲੋਕ ਕਰ ਰਹੇ ਆ, ਉਹਨਾਂ ਨੂੰ ਮੁਬਾਰਕ। ਮੈਂ ਫਿਰ ਦੁਬਾਰਾ ਤੁਹਾਡੇ ਇਸ ਲਾਈਵ ਰਾਹੀਂ ਤੁਹਾਡੇ ਨਾਲ ਸਾਂਝ ਪਾਣੀ ਚਾਹੁੰਦਾ ਸੀ ਵੀ ਇਹ ਜਿਹੜੇ ਦੋਸ਼ ਆ ਬਿਲਕੁਲ ਝੂਠੇ ਆ। ਜਿਹੜਾ ਬੰਦਾ ਇਹ ਦੋਸ਼ ਲਵਾ ਰਿਹਾ ਜਾਂ ਜਿਹੜਾ ਇਹਨਾਂ 'ਚ ਸਹਾਈ ਆ, ਆਓ ਕਾਲੀ ਮਾਤਾ ਮੰਦਿਰ ਆਪਾਂ ਚੜ੍ਹ ਕੇ, ਯਾਰ ਮੈਨੂੰ ਪਰਸਨਲ ਫੋਨ ਕਰ ਲਿਓ, ਮਾਈ ਦੇ ਸਾਹਮਣੇ ਆਪਾਂ ਲਾਈਵ ਹੋ ਜਾਂਗੇ, ਸਹੁੰ ਇੱਕ ਲਾਈਵ ਖਾ ਲਈਏ ਵੀ ਹਾਂਜੀ ਇਹਨੇ ਸਾਡੇ ਤੋਂ ਅੱਜ ਤੱਕ 1 ਰੁਪਈਆ ਵੀ ਲਿਆ। ਨਾ ਮੈਂ ਕਦੀ ਲਿਆ, ਨਾ ਮੈਂ ਲੈਣ ਦੇ ਹੱਕ 'ਚ ਹਾਂ, ਨਾ ਹੀ ਮੈਂ ਦੁਬਾਰਾ ਬਾਅਦ 'ਚ ਲੈਣ ਦੇ ਹੱਕ 'ਚ ਹਾਂ। ਦੂਸਰੀ ਗੱਲ, ਜਿਹੜੀ ਮੇਰੀ ਲੜਾਈ ਹੈ ਸੁੰਦਰੀਕਰਨ ਦੀ ਹੈ, ਮੰਦਿਰ ਦੇ ਅੰਦਰ ਦੀ ਹੈ, ਮੰਦਿਰ ਦੇ ਪ੍ਰਸ਼ਾਦ ਦੀ ਹੈ, ਪ੍ਰਸ਼ਾਦ ਮਾਫੀਆ ਦੇ ਖਿਲਾਫ ਹੈ, ਉਹ ਬਿਲਕੁਲ ਜਿਹੜੀ ਆ ਤਤਪਰ ਉਹ ਰਹੇਗੀ। ਰੇਹੜੀਆਂ ਵਾਲਿਆਂ ਨਾਲ ਮੇਰੀ ਕੋਈ ਲੜਾਈ ਨਹੀਂ। ਮੇਰੀ ਤੁਹਾਨੂੰ ਫਿਰ ਬੇਨਤੀ ਹੈ ਵੀ ਇਹ ਲੋਕ ਤੁਹਾਨੂੰ ਬਲੈਕਮੇਲ ਕਰਦੇ ਆ, ਮੈਂ ਤੁਹਾਡੀ ਮਜਬੂਰੀ ਸਮਝਦਾ ਵੀ ਤੁਹਾਨੂੰ ਉਧਾਰ ਸਮਾਨ ਦਿੰਦੇ ਆ, ਗੋਦਾਮ 'ਚੋਂ ਉਧਾਰ ਸਮਾਨ ਆ ਰਿਹਾ, ਸਾਰਾ ਕੁਝ ਹੋ ਰਿਹਾ। ਤੁਸੀਂ ਗਰੀਬ ਆਦਮੀ ਹੋ, ਤੁਸੀਂ ਆਪਣੀ ਰੋਜੀ ਰੋਟੀ ਕਮਾਓ।